ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗੱਬਣ ਵੱਛੀਆਂ ਤੇ ਇੱਕ ਬਾਈ ਤਾਜੀ ਸੂਣ ਵਾਲੀ ਵਹਿੜ ਸੇਲ ਲਈ ਲੈ ਕੇ ਆਏ ਜੀ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਪੁੱਛ ਲੈਣੇ ਬਾਈ ਤੋਂ ਡਿਟੇਲ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ ਜੀ? ਵਧੀਆ।
ਬਹੁਤ ਵਧੀਆ ਬਾਈ।
ਵਧੀਆ ਚੱਲਦਾ ਵੀਰੇ ਕੰਮ ਕਾਰ?
ਹਾਂ, ਕੰਮ ਕਾਰ ਪੂਰਾ ਵਧੀਆ ਬਾਈ।
ਚਲੋ, ਨਾਮ ਤੇ ਐਡਰੈਸ ਬੋਲ।
ਨਾਮ ਬਾਈ ਜੀ ਕੁਲਵੀਰ ਸਿੰਘ, ਪਿੰਡ ਬੁਰਸੋੜ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਨੇੜੇ ਪਿੰਡ ਬਾਈ?
ਨੇੜੇ ਬਾਈ ਆਪਾਂ ਨੂੰ ਭਗਤਾ ਭਾਈ ਕਾ 4 ਕਿਲੋਮੀਟਰ।
ਮੋਬਾਈਲ ਨੰਬਰ ਬੋਲ ਦਿਓ।
78142 20345।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਵੀਰੇ ਤਿੰਨ ਗੱਬਣ ਵੱਛੀਆਂ ਨੇ ਹਨਾ, ਤੇ ਇੱਕ ਵੈੜ ਆ ਤਾਜੀ ਸੂਣ ਵਾਲੀ ਹਨਾ।
ਹਾਂ ਬਾਈ। ਹਾਂਜੀ।
ਠੀਕ ਆ, ਪਹਿਲੇ ਨੰਬਰ ਵਾਲੀ ਵੱਛੀ ਕਿੰਨੇ ਟਾਈਮ ਦੀ ਗੱਬਣ ਆ?
ਬਾਈ ਇਹ ਗੱਬਨ 3 ਮਹੀਨੇ ਚੈੱਕ ਪਾਸ ਆਪਣੀ ਕਰਵਾਈ ਵੀ ਆ।
ਠੀਕ ਆ।
ਜਿਹੜੇ ਵੀਰ ਨਾਲ ਸੌਦਾ ਹੁੰਦਾ ਉਹ ਆਪਦੀ ਗੱਬਨ ਚੈੱਕ ਪਾਸ ਕਰਵਾ ਕੇ ਲੈ ਕੇ ਜਾਵੇ।
ਠੀਕ ਆ।
ਮਗਰੋਂ ਕਈ ਵਾਰ ਬੰਦਾ ਲਾਂਭਾ ਦੇਣ ਲੱਗ ਜਾਂਦਾ, ਕਿਉਂਕਿ ਆਪਣਾ ਕੰਮ ਹੈਗਾ ਵਪਾਰ ਦਾ, ਆਪਾਂ ਰੋਜ਼ ਪਿੰਡਾਂ 'ਚ ਹੀ ਰਹਿਣਾ। ਜੇ ਆਪਾਂ ਨੂੰ ਪਿਛਲੇ ਪਸ਼ੂਆਂ ਦੇ ਲਾਂਭੇ ਆਉਂਦੇ ਰਹੇ ਤੇ ਨਵਾਂ ਕੰਮ ਨਹੀਂ ਚੱਲਦਾ।
ਸਹੀ ਗੱਲ ਆ।
ਦੋ ਨੰਬਰ ਤੇ ਗੱਲ ਇਹ ਆ ਕਿ ਹਾਂ, ਜੇ ਕੋਈ ਆਪਣੀ ਗਾਰੰਟੀ ਤੇ ਮੰਗਾਉਣੀ ਚਾਹੁੰਦਾ, ਇਹ ਨਹੀਂ ਗੱਲ, ਆਪਾਂ ਗਾਰੰਟੀ ਤੇ ਵੀ ਘੱਲ ਦਿਆਂਗੇ, ਪਰ ਅਗਲਾ ਆਪਦੀ ਅਗਲੇ ਦਿਨ ਚੈੱਕ ਕਰਵਾ ਕੇ ਆਪਾਂ ਨੂੰ ਬੈਕ ਕਾਲ ਕਰਦੇ, ਜੇ ਖਾਲੀ ਉਹ ਸਣੇ ਕਿਰਾਇਆ ਆਪਾਂ ਵਾਪਸ ਆਪਦੇ ਘਰੇ ਮੰਗਾਵਾਂਗੇ।
ਨਹੀਂ ਚੱਲਦਾ। ਠੀਕ ਆ।
ਪਰ ਇਹ ਗੱਲ ਨਹੀਂ ਕਿ 10 ਦਿਨਾਂ ਬਾਅਦ 5 ਦਿਨਾਂ ਬਾਅਦ ਵਾਲਾ ਕੰਮ ਨਹੀਂ।
ਬਹੁਤ ਠੀਕ ਆ ਬਾਈ।
ਜੇ ਕੋਈ ਨਹੀਂ ਵੀਰ ਆ ਸਕਦਾ, ਉਹ ਅਗਲੇ ਦਿਨ ਚੈੱਕ ਕਰਵਾ ਕੇ ਆਪਾਂ ਨੂੰ ਬੈਕ ਰਿਪੋਰਟ ਕਰਦੇ, ਤੇ ਨਹੀਂ ਆਪਦੀ ਕਰਵਾ ਕੇ ਲੈ ਕੇ ਜਾਵੇ ਵੀਰੇ।
ਹੂੰ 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 ਸਹੀ ਗੱਲ,
ਫੀਸ ਅਗਲੇ ਨੇ ਦੇਣੀ ਆ, ਆਪਾਂ ਸਿਰਦਰਦੀ ਕਾਹਤੋਂ ਲੈਣੀ ਆ?
ਸਹੀ ਗੱਲ।
ਹਾਂ ਹਾਂਜੀ।
ਨਹੀਂ ਜ਼ਰੂਰੀ ਹੈ ਬਾਈ। ਕੱਦ ਚੰਗਾ, ਗੱਬਣ, ਚੈੱਕ ਪਾਸ ਆ, ਆਪਦੀ ਤਸੱਲੀ ਜ਼ਰੂਰ ਕਰਵਾਇਓ। ਫੇਸ ਬਹੁਤ ਚੰਗਾ, ਕੁਆਲਿਟੀ ਵੱਛੀ ਦੀ ਚੰਗੀ ਆ। ਤੇ ਮਾਂ ਦਾ ਦੁੱਧ ਕਿੰਨਾ ਸੀ?
ਨਾ ਨਾ ਪੁੱਤ ਨਾ। ਮਾਂ ਦਾ ਦੁੱਧ ਵੀਰੇ ਆਪਾਂ ਨੂੰ ਤਾਂ ਪਤਾ ਨਹੀਂ ਹੈ, ਮੈਂ ਕਹਿ ਦਈਏ ਆਪਾਂ ਦੋਵੇਂ ਨਾ ਆਮ ਜ਼ਿਮੀਂਦਾਰ ਤੋਂ ਦੋ ਵੱਛੀਆਂ ਜੋੜੀ ਇੱਕੋ ਘਰੋਂ ਲਈ ਆ, ਤੇ ਫਿਰ ਵੀ 25 26 ਪਲੱਸ ਵਾਲੀਆਂ ਹੈਗੀਆਂ।
ਠੀਕ ਆ, ਠੀਕ ਆ।
ਅੱਜ ਕੱਲ੍ਹ ਮਾੜਾ ਸੀਮਨ ਦਾ ਕੋਈ ਨਹੀਂ ਭਰਾਉਂਦਾ, ਅਗਲਾ ਬਰੀਡ ਤੇ ਕੰਮ ਕਰਦਾ ਜੀ।
ਸਹੀ ਗੱਲ ਆ ਬਾਈ। ਦੁੱਧ ਚੰਗਾ ਪਾ ਦੂ, ਤੋਰਾ ਤਾਰਾ ਚੰਗਾ, ਝੋਲੀ ਦਿਖਾਵਾਂਗੇ, ਰਾਜੀ ਚੰਗੀ ਆ, ਚਮਕ ਬਹੁਤ ਚੰਗੀ ਆ, ਝੋਲੀ ਦੇਖੋ।
ਤਿੰਨੇ ਵੱਛਿਆਂ ਦੇ ਬਈ ਚਾਰ ਚਾਰ ਹੀ ਥਾਂ, ਕਿਸੇ ਦੇ ਕੋਈ ਫੋੜ ਛਾਂਗ ਨਹੀਂ, ਇਸ ਚਾਰੇ ਥਾਂ ਸਾਫ ਆ।
ਠੀਕ ਆ। ਝੋਲੀ ਬਹੁਤ ਚੰਗੀ ਆ ਨਾ, ਕੱਲਾ ਕੱਲਾ ਥਣ ਲੈ ਬਾਈ, ਵਾਲ ਦੇਖੋ, ਵਾਲ ਦੇਖੋ ਝੋਲੀ ਦੇ ਬਹੁਤ ਚੰਗੇ ਆ।
ਹਾਂਜੀ, ਝੋਲੀ ਦਿਖਾ ਲਓ।
ਲੈ ਕੱਲਾ ਕੱਲਾ ਥਣ ਪਿਆ ਗਾ ਬਾਈ। ਤੇ ਮੁੱਲ ਕੀ ਰਹੂ ਵੀਰੇ ਇਹਦਾ?
ਮੁੱਲ ਬਾਈ ਇਹਦਾ 42,000 ਰੁਪਈਆ।
ਮਾਨਤਾਨ ਹੋ ਜੂ?
ਹਾਂ, ਮਾਨਤਾਨ ਹੋ ਜਾਊਗਾ। ਆਪਾਂ ਤਾਂ ਫੰਡਰਾਂ ਵੱਛਿਆਂ ਵਾਲੇ ਰੇਟ ਹੀ ਮੰਗਿਆ ਬਾਈ। ਤਿੰਨਾਂ ਤਿੰਨਾਂ ਮਹੀਨੇ ਗੱਭਣ ਆ, ਚੜ੍ਹਦੇ ਮੱਘਰ ਆਉਂਦਾ ਪੂਰੇ ਗੂੜੇ ਸਿਆਲ 'ਚ।
ਸਹੀ ਗੱਲ। ਠੀਕ ਆ ਬਾਈ, 42,000 ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂਗਾ।
ਹਾਂ ਹਾਂਜੀ।
ਅੱਗੇ ਵੀਰੇ 2 ਨੰਬਰ, ਕਿੰਨੇ ਟਾਈਮ ਦੀ ਗੱਭਣ ਹੈ?
ਇਹ ਬਾਈ 5 ਦਿਨ ਘੱਟ ਆ
ਕਿੰਨੇ ਟਾਈਮ ਤੋਂ?
ਤੇ 3 ਮਹੀਨਿਆਂ ਤੋਂ।
3 ਮਹੀਨਿਆਂ ਤੋਂ।
ਹਾਂ, ਚੈੱਕ ਪਾਸ ਇਹ ਵੀ ਕਰਾਈ ਵੀ, ਇਹ 5 ਦਿਨ ਘੱਟ ਆ ਗਈ।
ਉਹ ਚੈੱਕ ਆ ਹਨਾ।
ਤਰੀਕ ਜਿਹੜੀ ਕਾਪੀ ਤੇ ਲਿਖੀ ਵੀ ਆ, ਉਹ ਆਪਾਂ ਜੇ ਬਾਈ ਨਾਲ ਸੌਦਾ ਹੋਊਗਾ ਉਹਨੂੰ ਦਵਾਂਗੇ।
ਠੀਕ ਆ। ਬਸ ਠੀਕ ਆ।
ਹਾਂ, ਹੈ ਇਹ ਵੀ ਤਿੰਨਾਂ ਦੀ ਕੋਈ।
ਤਿੰਨਾਂ ਦੀ ਝੋਲੀ ਚੰਗੀ ਆ।
ਹਾਂਜੀ ਹਾਂ, ਝੋਲੀ ਵੀ ਪੂਰੀ ਇੱਕ ਨੰਬਰ ਹੈ, ਇਹਨਾਂ ਵੀ ਚੰਗੀ ਹੈ ਜੀ ਝੋਲੀ ਦਾ।
ਸਹੀ ਗੱਲ ਆ, ਝੋਲੀ ਬੜੀ ਕਮਾਲ ਆ ਬਾਈ। ਤੋਰ ਦੇ ਬਾਈ।
ਕੱਦ ਚੰਗਾ, ਪ੍ਰਿੰਟ ਚੰਗਾ, ਯਾਦ ਬਰੀਡ ਚੰਗੀ ਆ। ਮਾਂ ਦਾ ਦੁੱਧ 25 ਕੁ ਪਲੱਸ ਸੀਗਾ।
ਹਾਂਜੀ, 25 ਪਲੱਸ ਵਾਲੀਆਂ ਜੀ।
ਠੀਕ ਆ ਬਾਈ, ਤੋਰਾ ਤਾਰਾ ਬਹੁਤ ਚੰਗਾ, ਪਿੱਠ ਪੁੜਾ ਚੰਗਾ, ਗੱਬਣ ਚੈੱਕ ਪਾਸ ਆ ਤੇ ਆਪਦੀ ਬਾਈ ਗੱਬਣ ਬਾਈ ਕਹਿੰਦਾ ਜ਼ਰੂਰ ਕਰਵਾ ਲਿਓ।
ਨਾ ਪੁੱਤ, ਫੇਸ ਕੁਆਲਿਟੀ ਪੂਰੀ ਸ਼ਾਨਦਾਰ ਹੈ, ਬੋਦੀ ਬਾਦੀ ਪੂਰੀ ਚੰਗੀ ਹੈ।
ਫੇਸ ਦੇਖੋ, ਫੇਸ ਬੜਾ ਚੰਗਾ, ਬੋਦੀ ਬਾਦੀ ਬਹੁਤ ਚੰਗੀ ਹੈ, ਚੰਗੀ ਆ, ਸਨੱਖ ਪੁਣਾ ਬੱਚੀ ਦੇ ਵਿੱਚ ਬਹੁਤ ਆ। ਮੁੱਲ ਬਾਈ ਇਹਦਾ
ਇਹਦਾ ਬਾਈ 43,000 ਰੁਪਿਆ।
ਮਾਨਤਾਨ ਹੋ ਜੂ।
ਹਾਂ, ਮਾਨਤਾਨ ਹੋ ਜਾਊਗਾ। ਜੇ ਕੋਈ ਬਾਈ ਜੋੜੀ ਲੈਣੀ ਚਾਹੁੰਦਾ ਉਹਦਾ ਵੱਧ ਹੋ ਜੂ ਉਹ ਜਿਹਾ, ਤੇ ਸਿੰਗਲ ਸਿੰਗਲ ਦਾ ਬਾਈ ਉਹ ਜਿਹਾ ਕਰ ਦਾਂਗੇ।
ਠੀਕ ਆ, ਠੀਕ, ਸਹੀ ਗੱਲ ਆ।
ਹਾਂ
43,000 ਰੁਪਇਆ ਮੁੱਲ ਆ। ਜੇ ਕੋਈ ਜੋੜੀ ਇਕੱਠੀ ਲਊਗਾ ਬਾਈ ਕਹਿੰਦਾ ਫੁੱਲ ਮਾਨਤਾਨ ਕਰਾਂਗੇ। ਠੀਕ ਆ, ਜੇ ਕੱਲੀ ਕੱਲੀ ਲਾਉਂਗੇ ਤਾਂ ਉਹ ਇਹਦਾ ਮਾਨਤਾਨ ਹੋ ਜਾਊਗਾ।
ਬਾਈ, 30-30 ਹਜ਼ਾਰ ਦੀਆਂ ਫੰਡਰ ਵੱਛੀਆਂ ਵਿਕੀ ਜਾਂਦੀਆਂ, ਕਿਉਂਕਿ ਖਰਚਾ ਬਹੁਤ ਹੋ ਜਾਂਦਾ ਜਦੋਂ ਨੂੰ ਇਹ ਗੱਭਣਾਂ ਹੁੰਦੀਆਂ ਹਨਾ।
ਸਹੀ ਗੱਲ ਆ।
ਤੇ ਹੁਣ ਆਪਾਂ ਨੂੰ ਜੋੜੀ ਤਿਆਰ ਮੂਹਰੇ ਮਿਲਦੀ ਆ, ਜੇ ਬੰਦਾ ਇੱਕ ਵੇਚ ਕੇ ਇੱਕ ਦੇ ਪੈਸੇ ਪੂਰੇ ਹੁੰਦੇ ਆ, ਜੇ ਕਿਸੇ ਨੇ ਦੁੱਧ ਵੀ ਲਾਉਣੀ ਆ।
ਸਹੀ, ਸਹੀ ਗੱਲ ਆ, ਸਹੀ ਗੱਲ ਆ ਬਾਈ, ਸਹੀ ਗੱਲ।
ਤੇ ਮੂਹਰੇ ਆਉਂਦੀਆਂ ਚੜ੍ਹਦੇ ਮੱਘਰ ਆ ਇਹ, ਪੂਰਾ ਸਿਆਲਾ ਪੂਰਾ।
ਅੱਗੇ ਬਈ 3 ਨੰਬਰ ਟੌਪ ਨਗੀਨਾ, ਇਹ ਵੀ ਗੱਬਣ।
ਹਾਂ ਬਾਈ, ਇਹ ਗੱਭਣ 3.5 ਮਹੀਨੇ ਦੀ ਇੱਕ ਪਾਸ।
ਠੀਕ ਆ ਬਾਈ, ਤੇ ਕਿੰਨਾ ਕੁ ਦੁੱਧ ਸੀ ਮਾਂ ਥੱਲੇ ਬਾਈ?
ਹਾਂ, ਇਹਦੀ ਮਾਂ ਥੱਲੇ ਦੁੱਧ ਸੀਗਾ ਬਾਈ 42 ਲੀਟਰ।
ਲੰਮੀ ਦੇਖੋ ਬੱਚੀ, ਲੰਮੀ ਲੰਮੀ ਬਹੁਤ ਆ, ਪ੍ਰਿੰਟ ਪ੍ਰਿੰਟ ਬਹੁਤ ਚੰਗਾ।
ਇਹ ਆਪ ਹੈਗੀ ABS ਤੇ ਬਾਈ ਬਾਫ ਦੀ, ਤੇ ਗਾਂ ਇਹਦੇ ਲੱਗਿਆ ਵਾ ਸਨੋਮੈਨ।
ਓਕੇ, ਜਿਹੜੇ ਤੋਂ ਗੱਬਣਾ।
ਹਾਂ, ਜਿਹੜੀਆਂ ਉਹ ਦੋ ਬੱਚੀਆਂ ਆਪਾਂ ਦਿਖਾਈਆਂ ਉਹਨਾਂ ਦੇ ਲੱਗਿਆ ਹੋਇਆ HF ਦਾ, ਉਹਨਾਂ ਦੀ ਪੂਰੀ ਕਲੀਅਰ ਆਪਾਂ ਨੂੰ ਉਹ ਨਹੀਂਗਾ, ਤੇ ਇਹਦਾ ਪਰ ਆਪਾਂ ਫੁੱਲ ਰਿਕਾਰਡ ਦੇ ਦਾਂਗੇ ਬੈੜ ਦਾ।
ਬਈ ਝੋਲੀ ਬਹੁਤ ਚੰਗੀ ਹੈ ਨਾ।
ਹਾਂ, ਝੋਲੀ ਪੂਰੀ ਵਧੀਆ ਜੀ।
ਕੱਲਾ ਕੱਲਾ ਥਣ ਲੈ, ਢਿੱਲਾਂ ਢੁੱਲਾਂ ਬਲ ਬੁਲ ਫੁੱਲ ਦਿਖਾਉਂਦੀ ਆ, ਚੰਗੀ ਆ। ਦੇਖੋ ਪਿੱਠ ਪੁੜਾ ਦੇਖੋ ਬਾਈ, ਫੁੱਲ ਵੱਡੇ ਕੱਦ ਦੀ ਆ, ਕੋਈ ਛੋਟਾ ਕੱਦ ਨਹੀਂ, ਫੁੱਲ ਕੱਦ ਆ ਜਿੰਨਾ ਹੋਣਾ ਚਾਹੀਦਾ ਬੱਚੀ ਦਾ, ਫੁੱਲ ਵੱਡਾ ਕੱਦ ਆ।
ਐ ਬਤਾ ਇਹ ਤੇ ਲਿਆ ਰਹੀ ਨਾ ਬਈ, ਥੋੜੀ ਜੌਲ ਮੰਨਦੀ ਆ,
ਫੇਸ ਬੜਾ ਚੰਗਾ, ਬੋਦੀ ਬਾਦੀ ਬਹੁਤ ਚੰਗੀ ਆ। ਥੋੜੀ ਤਲਿਆਰੇ ਦੀ ਜ਼ਰੂਰ ਔਲ ਮੰਨਦੀ ਆ ਬਾਈ ਕਹਿੰਦਾ।
ਖੁੱਲੀ ਆਈ ਵੀ ਹੈ, ਆਪਦੀ ਮਰਜ਼ੀ ਨਾਲ ਮਸਤੀ ਹੋ ਕੇ ਤੁਰਦੀ ਆ।
ਠੀਕ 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 ਠੀਕ। ਤੋਰਾ ਤਾਰਾ ਚੈੱਕ ਕਰੋ ਬੱਚੀ ਦਾ, ਕੋਠੇ ਜਿੱਡੀ ਬੱਚੀ ਆ ਬਾਈ, ਚੰਗੀ ਆ, ਗੱਭਣ ਆ, ਚੈੱਕ ਪਾਸ ਆ ਤੇ ਤੋਰੇ ਤਾਰੇ ਦੀ ਕਮਾਲ ਆ ਬਾਈ। ਮਾਂ ਦਾ ਦੁੱਧ ਕਿੰਨਾ ਦੱਸਿਆ ਸੀ ਬਾਈ ਨੇ?
ਇਹਦਾ ਬਈ 40 ਤੋਂ ਪਲੱਸ ਸੀਗਾ ਨਾ ਪੁੱਤ ਮੁੰਡਿਆ।
40 ਪਲੱਸ। ਠੀਕ ਠੀਕ ਠੀਕ, 40 ਪਲੱਸ ਮਾਂ ਦਾ ਦੁੱਧ ਸੀਗਾ ਤੇ ਸਮੀ ਪਲੀ ਵੀ ਫੁੱਲ ਆ, ਰਾਜੀ ਰੂਜੀ ਫੁੱਲ ਆ, ਫੁੱਲ ਕੱਦ ਦੀ ਆ। ਮੁੱਲ ਬਾਈ ਕੀ ਰਹੂ ਇਹਦਾ ਫਿਰ?
ਇਹਦਾ ਮੁੱਲ ਬਾਈ 57,000 ਰੁਪਿਆ, 55,000 ਦੀ ਜੈਸ ਨੂੰ ਹੀ ਆ।
57,000 ਰੁਪਇਆ ਮੁੱਲ ਆ, 55,000 ਦੀ ਜੈਸ ਨੋ ਆ ਬਾਈ ਕਹਿੰਦਾ।
ਹਾਂਜੀ,
ਬੱਚੀ ਚੰਗੀ ਬਹੁਤ ਆ।
ਇਹਦਾ ਆਪਾਂ 62 63 ਮੰਗ ਲਈਏ ਬਾਈ, ਮਗਰੋਂ 5 ਘੱਟ ਦੀ ਉਹਦਾ ਕੋਈ ਫਾਇਦਾ ਨਹੀਂ। ਇਹ ਸੌਦੇਬਾਜ਼ੀ ਨਹੀਂ, ਆਪਾਂ 55,000 ਦੀ ਬੱਚੀ ਇਹ ਦੇਣੀ ਹੈ।
ਠੀਕ ਆ ਬਾਈ।
ਹਾਂ
ਬਾਈ ਤਿਆਰ ਹੋ ਕੇ ਰੁਪਈਏ ਚੰਗੇ ਵਟਾਊ ਹਨਾ।
ਬਸ ਤਿਆਰ ਹੋ ਗਏ ਬਾਈ, ਦਿਸੀ ਜਾਂਦਾ ਕਿ ਬੱਚੀ ਐਡਾ ਕੱਦ ਬੈੱਡ ਮਿਲਦਾ ਨਹੀਂ ਹਰੇਕ ਦਾ। ਇਹਦਾ ਬੰਦੇ ਬਸ ਅੱਜ ਕੱਲ੍ਹ ਅਗਲੇ 100 ਮਜਬੂਰ ਹੁੰਦਾ, ਬੱਚੀ ਬੇਇੱਜ਼ਤੀ ਕਰਤੀ।
ਸਹੀ ਗੱਲ ਆ, ਸਹੀ ਗੱਲ ਆ।
ਆਪਣੀ 3.5 ਮਹੀਨੇ ਚੈੱਕ ਕਰਾਈ ਵੀ ਆ। ਜੇ ਕਿ ਵੀਰ ਨਾਲ ਸੌਦਾ ਹੁੰਦਾ ਭਲਾ ਅਗਲੀ ਉਹਦਾ ਆਨਲਾਈਨ ਮੰਗਾ ਲੇ, ਭਲਾ ਆਪਣੇ ਘਰੋਂ ਚੈੱਕ ਕਰਾ ਕੇ ਲੈ ਕੇ ਜਾਵੇ ਬਾਈ।
ਬਹੁਤ ਠੀਕ ਆ ਬਾਈ, ਨਹੀਂ ਜ਼ਰੂਰ, ਸਹੀ ਗੱਲ, ਸਹੀ ਗੱਲ ਆ, ਜ਼ਰੂਰੀ ਹੈ ਬਾਈ।
ਗੱਲਾਂ ਜਾਂ ਠੋਕ ਕੇ ਕਵਾਂਗੇ, ਇਹ ਗੱਲ ਨਹੀਂ ਇੱਕ ਸੌਦੇ ਗੱਭਾਂ ਦੇ ਮਗਰੋਂ ਖਾਲੀ ਨਿਕਲੀ ਜਾਣ, ਇਹ ਗੱਲਾਂ ਨਹੀਂ।
ਫੁੱਲ ਕੱਦ ਤੇ ਝੋਲੀ ਕਮਾਲ, ਢਿੱਲਾਂ ਢੁੱਲਾਂ ਬਲ ਬੁਲ ਬਹੁਤ ਪਏ ਨੇ, ਸਾਰੀਆਂ ਬਲ ਢਿੱਲਾਂ ਦੇਖੋ ਜੀ। ਆਹ ਲੇਵਾ ਲੂਵਾ ਬਹੁਤ ਬਣਾਊਗੀ, ਥਣ ਬਹੁਤ ਚੰਗਾ ਬਾਈ ਤੇ ਮੁੱਲ ਵੀ ਜਾਇਜ਼ ਹੀ ਆ ਵੱਛੀ ਦੇ ਹਿਸਾਬ ਨਾਲ।
ਅੱਗੇ ਬਾਈ ਵੈੜ ਕਿਹੜਾ ਸੂਆ ਸੂੰਦੀ ਆ?
ਇਹ ਬਾਈ ਜੀ ਸਹੀ ਰੀਜਨਲ ਸੂੰਦੀ ਆ, ਤੀਜਾ ਸੂਆ।
ਤੀਜਾ ਸੂਆ।
ਹਾਂ।
ਕਿੰਨੇ ਦਿਨ ਲੈਂਦੀ ਆ?
ਇਹ ਦਿਨ ਬਾਈ ਇਹ 20 22 ਪਏ ਆ।
ਕੱਚੀ ਆ?
ਹਾਂ, ਕੱਚੀ ਆ ਗਈ।
ਤੇ ਕੀ ਰਿਕਾਰਡ ਆ ਵੈਸੇ ਦੁੱਧ ਦਾ ਬਾਈ?
ਰਿਕਾਰਡ ਬਾਈ ਇਹਦਾ 32 33 ਕਿਲੋ ਦੁੱਧ ਪਾਇਆ ਵਾ।
ਫੇਸ ਬੜਾ ਚੰਗਾ, ਬੋਦੀ ਚੰਗੀ ਆ, ਦੁੱਧ ਦਾ ਰਿਕਾਰਡ ਬਹੁਤ ਚੰਗਾ ਦੱਸਿਆ ਬਾਈ ਨੇ। ਕੱਦ ਵੀ ਫੁੱਲ ਆ ਬਾਈ, ਵੱਡਾ ਕੱਦ ਆ, ਰਾਜੀ ਫੁੱਲ ਆ, ਥਣ ਬੜਾ ਕਮਾਲ ਦਾ ਲੱਗਿਆ। ਜਿਹੜੇ ਹਿਸਾਬ ਨਾਲ ਇਹਨੇ ਹੁਣ ਸਟਾਰਟਿੰਗ ਕਰ ਲਈ ਲੇਵੇ ਦੀ, 10-22 ਦਿਨਾਂ ਨੂੰ ਬਾਈ ਨੇ ਦੱਸਿਆ ਵੀ ਦਿਨ ਪਏ ਆ ਇਹਦੇ, ਤੇ ਉਦੋਂ ਨੂੰ ਅਡਰ ਦੀ ਕੁਆਲਿਟੀ ਆ ਜਿਹੜੀ ਇਹਨੇ ਕਮਾਲ ਦੀ ਤਿਆਰ ਕਰਨੀ ਆ। ਪੰਡ ਵਰਗਾ ਹਵਾਨਾ ਲੈ ਕੇ ਕਰਮ ਵਾਲੀ ਨੇ ਫਿਰ ਸੂਣਾ ਬਾਈ।
ਹਵਾਨੇ ਦੀ ਆ ਬਾਈ, ਆਏ ਨੀ ਕਿ ਉੱਤੇ ਹੀ ਰੱਖੂਗੀ।
ਹਾਂ, ਸਹੀ ਗੱਲ ਆ।
ਵਾਲੇ ਪਾਣੀ ਦੂਜੇ ਸੂਏ ਕਹਿ ਕੇ ਵੇਚ ਦਿੰਦੇ।
ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ, ਢਿੱਲਾਂ ਢੁੱਲਾਂ ਫੁੱਲ ਪਈਆਂ ਨੇ ਬਾਈ।
ਸੂਆ ਰੀਜਨਲ ਸੂੰਦੀ ਆ ਤੀਜਾ, ਕਹਿਣ ਨੂੰ ਆਪਾਂ ਦੂਜੇ ਕਹਿੰਦੇ ਉਹਦਾ ਕੋਈ ਫਾਇਦਾ ਨਹੀਂ ਬਾਈ।
ਉਹਦਾ ਕੋਈ ਫਾਇਦਾ ਅੱਛਾ, ਠੀਕ ਆ।
ਕੰਨ ਵਾਲੇ ਦੰਦ ਖੜੇ ਆ ਹਜੇ ਇਹਦੇ।
ਫੇਸ ਬੜਾ ਪਿਆਰਾ ਹਨਾ, ਕੰਨ ਕੁੰਨ ਬਹੁਤ ਚੰਗਾ ਲੱਗਿਆ। ਕੀ ਮੁੱਲ ਆ ਬਾਈ ਕੱਚੀ ਕੱਚੀ ਦਾ?
ਕੱਚੀ ਦਾ ਬਾਈ ਮੁੱਲ ਨਾ ਇਹਦਾ ਕਈ ਵਾਰੀ ਵੇਚਣ ਵਾਲਾ ਬੰਦਾ ਲੈ ਜਾਂਦਾ। ਰੇਟ ਆਪਾਂ ਰੱਖਾਂਗੇ ਫੋਨ ਤੇ, ਪਰ ਹੋਊਗਾ ਜਾਇਜ਼।
ਠੀਕ ਆ।
ਇਹ ਨਹੀਂ ਗੱਲ ਕਿ ਆਪਾਂ 1.25 ਲੱਖ ਲੱਖ ਕਰਾਂਗੇ, ਇਹਦਾ ਰੇਟ ਜਮਾਂ ਜਾਇਜ਼ ਹੋਊਗਾ।
ਠੀਕ ਆ।
ਤੇ ਰੱਖਾਂਗੇ ਫੋਨ ਤੇ।
ਲੱਖੋਂ ਅੰਦਰ ਹੀ ਹੋ?
ਹਾਂ, ਲੱਖ ਤੋਂ ਅੰਦਰ ਹੀ ਆ।
ਠੀਕ ਆ ਬਾਈ।
ਹਾਂ।
ਮੁੱਲ ਬਾਈ ਕਹਿੰਦਾ ਜਮਾ ਜਾਇਜ਼ ਰੱਖਾਂਗੇ, ਵੇਚਣ ਵਾਲੇ ਭਰਾ ਲੈ ਜਾਂਦੇ ਆ, ਕਿਉਂ ਸਾਂਭ ਕੇ ਵੇਚਣੀ ਪਊਗੀ, ਦਿਨ ਲੈਂਦੀ ਆ।
ਐਂ ਚੱਕਰ ਹਜੇ 25 ਦਿਨ ਵੀ ਲੈ ਸਕਦੀ ਆ ਬਾਈ, ਤੇ ਵੇਚਣ ਵਾਲਾ ਬੰਦਾ ਲੈ ਕੇ ਫਿਰ ਕੰਮ ਗਲਤ ਹੋ ਜਾਂਦਾ।
ਸਹੀ ਗੱਲ ਆ, ਸਹੀ ਗੱਲ ਆ।
ਹਾਂ।
ਫੁੱਲ ਕੱਦ, ਰੰਗ ਰੂਪ, ਯਾਦ ਬਰੀਡ, ਥਣ ਕਮਾਲ ਹੈ ਬਾਈ, ਬਰਾਬਰ ਖੜਾ ਉਸ ਹਿਸਾਬ ਨਾਲ ਕੱਦ।
ਕੱਦ ਦੇ ਲਓ ਬਾਈ।
ਆਹ ਦੇਖੋ ਬੈਠ ਦਾ ਦੋਨਾਂ ਦਾ ਹੀ ਕੱਦ ਜਾਂ ਸੇਮ ਹੀ ਆ ਨਾ, ਥੋੜਾ ਹੀ ਫਰਕ ਆ।
ਕੱਦ ਇਹਦਾ ਵੀ ਬਹੁਤ ਆ ਬਾਈ।
ਹਾਂ, ਕੱਦ ਇਹਦਾ ਵੀ ਫੁੱਲ ਆ ਬਾਈ। ਬੱਚੀ ਵੀ ਚੰਗੀ ਆ, ਬੈੜ ਵੀ ਚੰਗੀ ਆ, ਆਹ ਬੱਚੀਆਂ ਵੀ ਚੰਗੀਆਂ। ਮੁੱਲ ਵੀ ਬਾਈ ਨੇ ਇਹਨਾਂ ਦੇ ਜਾਇਜ਼ ਹੀ ਰੱਖੇ ਆ। ਤੇ ਕਿਸੇ ਵੀਰ ਦੇ ਕੋਈ ਵੀ ਨਗ ਪਸੰਦ ਆਵੇ ਤੇ ਇੱਕ ਬਈ ਕਤੂਰੇ ਦਿਖਾਉਣੇ ਆ ਹਨਾ?
ਹਾਂਜੀ।
ਕਤੂਰੇ ਦਿਖਾ ਦੀ।
ਲਿਆ ਵਾ।
ਕਿਹੜਾ ਬਾਈ ਕਤੂਰੇ, ਇਹ ਕਿਹੜੀ ਨਸਲ ਆ ਵੀਰੇ ਇਹ?
ਇਹ ਜਰਮਨ ਸ਼ੈਫਰਡ ਆ।
ਜਰਮਨ ਸ਼ੈਫਰਡ।
ਹਾਂਜੀ।
ਠੀਕ ਹੈ। ਕਿੰਨੀ ਕਿੰਨੀ ਉਮਰ ਹੋ ਗਈ ਇਹਨਾਂ ਦੀ?
ਇਹ ਅੱਜ ਹੋ ਗਏ ਬਾਈ 28 28 ਦਿਨਾਂ ਦੇ ਹੋ ਗਏ, ਮਹੀਨੇ ਤੋਂ ਘੱਟ ਆ 2 ਦਿਨ।
ਅੱਛਾ।
ਹਾਂਜੀ।
ਤੇ ਕਿਵੇਂ ਆ ਫਿਰ ਇਹਨਾਂ ਦੇ ਮਾਂ ਪਿਓ ਕਿਵੇਂ ਸੀਗੇ, ਚੰਗੀ ਆ ਉਹ ਨਸਲ?
ਇਹ ਬਾਈ ਫਾਦਰ ਤਾਂ ਆਪਣੇ ਕੋਲ ਹੀ ਹੈ।
ਠੀਕ ਆ।
ਤੇ ਮਦਰ ਆਪਣੇ ਪਿੰਡ ਚ ਆ ਗਈ, ਉਹਦੀ ਵੀਡੀਓ ਆਪਣੇ ਫੋਨ ਦੇ ਵਿੱਚ ਮੀਟਿੰਗ ਦੀ ਹੈਗੀ ਆ। ਜਿਹੜੇ ਬਾਈ ਨਾਲ ਆਪਣਾ ਸੌਦਾ ਹੋਊਗਾ ਉਹਨੂੰ ਵੀਡੀਓ ਦਿਖਾ ਕੇ ਤੇ ਫਿਰ ਸੌਦਾ ਕਰਾਂਗੇ, ਨਹੀਂ ਗੱਲ ਕੋਈ।
ਠੀਕ ਆ। ਠੀਕ ਆ।
ਹਾਂ।
ਤੇ ਕੀ ਮੁੱਲ ਰਹੂ ਇਹਦਾ ਫਿਰ?
ਮੁੱਲ ਬਾਈ ਇਹਨਾਂ ਦਾ ਜਿਹੜੀ ਫੀਮੇਲ ਆ ਉਹਦਾ ਹੈਗਾ 8000 ਰੁਪਿਆ, ਜਿਹੜਾ ਮੇਲ ਆ ਉਹਦਾ 10 ਆ।
ਠੀਕ ਆ। ਉਹਦਾ 10।
ਹਾਂ, ਜੇ ਕੋਈ ਜੋੜੀ ਲਊਗਾ 15,000 ਦੀ ਜੋੜੀ ਦੇ ਦਾਂਗੇ। ਹਾਂਜੀ।
15,000 ਦੀ ਜੋੜੀ ਦੇ ਦੋਗੇ।
ਹਾਂ।
ਇਹਦਾ ਫਾਦਰ ਵੀ ਦਿਖਾਣੇ, ਕੱਢ ਲਿਆ ਬਾਹਰ, ਕੋਈ ਨਹੀਂ, ਮਾੜਾ ਦਿਖਾਣੇ ਚੱਕ ਕੇ। ਆਹ ਫਾਦਰ ਇਹਦਾ।
ਹਾਂ।
ਠੀਕ ਆ। ਮਦਰ ਦੀ ਵੀਡੀਓ ਹੈਗੀ ਤੁਹਾਡੇ ਕੋਲ ਹਨਾ?
ਹਾਂ, ਮਦਰ ਦੀ ਵੀਡੀਓ ਮੀਟਿੰਗ ਦੀ ਪਈ ਆ ਬਾਈ, ਉਹ ਆਪਾਂ ਦਿਖਾ ਦਾਂਗੇ।
ਬਹੁਤ ਠੀਕ ਆ ਬਾਈ। ਠੀਕ ਆ।
ਚਲੋ।
ਚੰਗਾ ਪਿਓਰ ਚਾਹਣੇ ਵੀ।
ਹਾਂ, ਪੂਰਾ ਵਧੀਆ ਡਬਲ ਕੋਟ ਆ।
ਡਬਲ ਕੋਟ ਆ।
ਹਾਂ, ਇਹ ਵੀ ਕੋਈ ਬਾਹਲੀ ਉਮਰ ਨਹੀਂ ਇਹਦੀ ਵੀ, ਸਾਲ ਦਾ ਹੀ ਹੈ ਇਹ ਵੀ ਬੱਚਾ।
ਠੀਕ ਆ। ਠੀਕ ਆ, ਸਾਲ ਕੁ ਦੀ ਉਮਰ ਹੀ ਆ।
ਤੇ ਹਾਂ, ਤੇ ਕੱਦ ਵੱਡੇ ਦਾ ਵੀ ਪੂਰਾ ਫੁੱਲ ਨਿੱਗਰ ਬਣਨਾ ਇਹਨੇ ਵੀ।
ਸਹੀ ਗੱਲ ਆ, ਸਹੀ ਗੱਲ ਆ।
ਚਲੋ।
ਤੇ ਮੁੱਲ ਬਾਈ ਨੇ ਦੱਸ ਹੀ ਦਿੱਤਾ, ਤੇ ਕਿਸੇ ਵੀਰ ਨੂੰ ਪਸੰਦ ਆਉਣ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਬਾਈ।